ਸਤਿ ਸ਼੍ਰੀ ਅਕਾਲ ਜੀ, ਮੈਂ ਜਗਸੀਤ ਸਿੰਘ ਬਿੱਲੂ। ਅ, ਭਗਵੰਤ ਮਾਨ ਸਰਕਾਰ ਜਿੱਥੇ ਇਮਾਨਦਾਰੀ ਦੀਆਂ ਗੱਲਾਂ ਕਰਦੀ ਹੈ, ਜਿ- ਜਿੱਥੇ ਭ੍ਰਿਸ਼ਟਾਚਾਰ ਦੀਆਂ ਗੱਲਾਂ ਕਰਦੀ ਹੈ ਵੀ ਭ੍ਰਿਸ਼ਟਾਚਾਰ ਮੁਕਤ ਕਰ ਦਾਂਗੇ, ਉੱਥੇ ਇਹਨਾਂ ਦੀ ਐਮ ਐਲ ਏ, ਇਹਨਾਂ ਦੀ ਚੇਅਰਮੈਨ ਇੱਕ ਦੂਸਰੇ ਦੇ ਦੋਸ਼ਣ ਲਾ ਰਹੇ ਨੇ ਵੀ ਸਾਥੋਂ ਪ੍ਰਧਾਨਗੀ ਬਣਾਉਣ ਲਾਉਣ ਤੇ ਸਾਨੂੰ ਉਸ ਤੋਂ ਪੈਸੇ ਲਏ ਜਾਂਦੇ ਆ। ਇਹਨਾਂ ਤਮਾਮ ਗੱਲਾਂ ਦੇ ਅ, ਚਰਚਾ ਦੇ ਵਿੱਚ ਸਾਡੇ ਨਾਲ ਹੋਣਗੇ ਗਿਆਨੀ ਬੂਟਾ ਸਿੰਘ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਗਿਆਨੀ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਐਮ ਐਲ ਏ ਜਿਹੜਾ ਇਸ ਮਾਈਸਰਖਾਨੇ ਦੇ ਉੱਤੇ ਅ, ਪ੍ਰਧਾਨ ਨੇ ਮੌੜ ਦੇ ਮੰਡੀ ਦੇ ਨੇ ਇਹ ਲਾਇਆ ਦੋਸ਼ ਲਾਇਆ ਵੀ ਮੈਨੂੰ ਪ੍ਰਧਾਨਗੀ ਵਾਸਤੇ ਮੈਥੋਂ ਪੈਸੇ ਲੈ ਲਏ ਹੈ, ਕੀ ਗੱਲ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਦੇ ਵਿੱਚ ਜਿੰਨੇ ਵੀ ਐਮ ਐਲ ਏ ਹੈਗੇ ਨੇ ਜੀ, ਉਹਨਾਂ ਦੀ ਆਪਣੀ ਇੱਕ ਜ਼ਿੰਮੇਵਾਰੀ ਹੁੰਦੀ ਹੈ।
ਜੀ।
ਹਲਕੇ ਨੇ ਵੋਟਾਂ ਪਾ ਕੇ ਚੁਣਿਆ ਹੋਇਆ ਬੰਦਾ ਹੈ, ਠੀਕ ਹੈ। ਤੇ ਜੇ ਮਾਈਸਰਖਾਨੇ ਨੇ ਇਹ ਤੀਹ ਲੱਖ ਰੁਪਇਆ ਲਿਆ ਤਾਂ ਬਹੁਤ ਵੱਡੀ ਗਲਤੀ ਹੈ। ਦੂਜੀ ਗੱਲ, ਜਿਹੜਾ ਬੰਦਾ ਸ਼ਰੇਆਮ ਇਹ ਕਹਿੰਦਾ ਕਿ ਮੈਂ ਤੀਹ ਲੱਖ ਰੁਪਇਆ ਦੇ ਕੇ ਪ੍ਰਧਾਨਗੀ ਲਈ ਹੈ, ਕਰਨੈਲ ਸਿੰਘ ਕਹਿੰਦਾ ਹੈ ਨਾ, ਤੇ ਹੁਣ ਜੇ ਰਿਸ਼ਵਤ ਲੈਣਾ ਜੁਰਮ ਹੈ ਤਾਂ ਫਿਰ ਰਿਸ਼ਵਤ ਦੇਣਾ ਵੀ ਜੁਰਮ ਹੈ, ਠੀਕ ਹੈ।
ਦੇਣਾ ਵੀ ਜ਼ਰੂਰੀ।
ਹੁਣ ਇੱਥੇ ਇੱਕ ਸ਼ੱਕ ਦੀ ਸੂਈ ਹੋਰ ਹੈ ਜਿਹੜੀ ਮੈਂ ਕੱਲ੍ਹ ਮੈਨੂੰ ਪਤਾ ਲੱਗਿਆ ਸੀਗਾ, ਇਹ ਬੰਦਾ ਪਹਿਲਾਂ ਅਕਾਲੀਆਂ ਦਾ,
ਪ੍ਰਧਾਨ ਓਕੇ, ਹੂੰ
ਜਿਹੜਾ ਕਰਨੈਲ ਸਿੰਘ ਹੈ, ਠੀਕ ਹੈ। ਤੇ ਇਹਦਾ ਮਤਲਬ ਵੀ ਫਿਰ ਤੁਸੀਂ ਜਾਣਬੁੱਝ ਕੇ ਰੌਲਾ ਪਾ ਰਹੇ ਹੋ।
ਹੂੰ
ਤੇ ਜੇ ਤੁਸੀਂ ਅਕਾਲੀਆਂ ਦੇ ਵਿੱਚ ਪਹਿਲਾਂ ਕੰਮ ਕੀਤਾ ਤਾਂ ਫਿਰ ਇਹਦਾ ਮਤਲਬ ਇਹ ਹੈਗਾ ਵੀ ਤੁਹਾਡੀ ਜੇ ਆਉਣ ਵਾਲੀ ਸਰਕਾਰ ਤੁਸੀਂ ਗੱਲ ਕਰੋ ਉਹਦੇ ਵਿੱਚ ਭ੍ਰਿਸ਼ਟ ਲੋਕ ਹੋਣਗੇ, ਠੀਕ ਹੈ।
ਹੂੰ
ਤੇ ਦੂਜੀ ਗੱਲ ਇੱਕ ਹੋਰ ਹੈ ਜੀ, ਇਹ ਦੋਸ਼ ਅਸੀਂ ਪੂਰੀ ਸਰਕਾਰ ਤੇ ਨਹੀਂ ਲਾ ਸਕਦੇ, ਠੀਕ ਹੈ। ਸਰਕਾਰ ਚੱਲਦੀ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸਿਰ ਤੇ, ਕੋਈ ਦੋ ਰਾਵਾਂ ਨਹੀਂ, ਠੀਕ ਹੈ। ਹੁਣ ਤੱਕ ਜੋ ਚੱਲ ਰਿਹਾ ਤੋਂ ਆਪਣੇ ਬਲਬੂਤੇ ਤੇ ਚੱਲ ਰਿਹਾ, ਠੀਕ ਹੈ। ਮਾਈਸਰਖਾਨੇ ਮਾਈਸਰਖਾਨੇ ਵਰਗਿਆਂ ਦਾ ਕੋਈ ਬਹੁਤਾ ਵੱਡਾ ਕੰਟਰੀਬਿਊਸ਼ਨ ਹੈ ਨਹੀਂ ਸੀਗਾ ਪਾਰਟੀ ਦੇ ਵਿੱਚ, ਠੀਕ ਹੈ। ਉਹ ਤਾਂ ਬੇਵਸ ਇੱਕ, ਠੀਕ ਹੈ, ਇਹ ਐਮ ਐਲ ਏ ਬਣ ਗਏ, ਠੀਕ ਹੈ, ਕੋਈ ਵੀ ਬਣ ਗਿਆ ਉਸ ਵਕਤ ਨਾ।
ਨਹੀਂ ਅਹ, ਗਿਆਨੀ ਜੀ, ਜਿਸ ਤਰ੍ਹਾਂ ਆਪਾਂ ਇਹ ਸਮਝਦੇ ਹਾਂ ਵੀ ਜਿਵੇਂ ਮਤਲਬ ਕਿ ਇੱਕ ਸਰਕਾਰ ਕਹਿੰਦੀ ਹੈ ਵੀ ਜੋ ਵੀ ਭ੍ਰਿਸ਼ਟਾਚਾਰ ਕਰਦਾ ਹੈ ਜਾਂ ਮੇਰੇ ਤੱਕ ਗੱਲ ਪਹੁੰਚਾਓ, ਜਦੋਂ ਪ੍ਰਧਾਨਗੀ ਦੀ ਗੱਲ ਚੱਲਦੀ ਹੈ ਫਿਰ ਉਹ ਹਾਈ ਕਮਾਂਡ ਜਾਂ ਭਗਵੰਤ ਮਾਨ ਤੱਕ ਜਾਂ ਗੱਲ ਕਿਉਂ ਨਹੀਂ ਪਹੁੰਚਾਉਂਦੇ? ਫਿਰ ਇਹਦਾ ਮਤਲਬ ਹੈ ਇਹ ਕਾਰਨ ਕੀ ਹੈ?
ਨਹੀਂ, ਗੱਲ ਤਾਂ ਪਹੁੰਚਦੀ ਹੈ ਜੀ, ਇੱਦਾਂ ਨਹੀਂ ਹੈਗੀ। ਚੀਫ ਸੈਕਟਰੀ ਕੋਲੇ ਗੱਲ ਗਈ ਹੋਣੀ ਆ, ਠੀਕ ਹੈ, ਸਲਾਹਕਾਰਾਂ ਕੋਲੇ ਗੱਲ ਪਹੁੰਚਦੀ ਹੈ, ਇਹ ਨਹੀਂ ਗੱਲ ਹੈਗੀ, ਗੱਲ ਪਹੁੰਚਦੀ ਹੈ। ਪ੍ਰੋਬਲਮ ਤਾਂ ਇਹ ਹੈਗੀ ਆ ਨਾ ਵੀ ਜਿੱਥੇ ਰੌਲਾ ਪਿਆ, ਰੌਲਾ ਕਿਉਂ ਪਿਆ?
ਹੂੰ
ਇੱਕ ਕੁਰਸੀ ਵਾਸਤੇ ਪਿਆ।
ਹੂੰ
ਜਿਹੜੀ ਕੁਰਸੀ ਤੇ ਐਮ ਐਲ ਏ ਨੇ ਬੈਠਣਾ ਸੀ ਉਹ ਕਹਿੰਦਾ ਇਹ ਕੁਰਸੀ ਤੇ ਮੇਰੀ ਹੈ, ਠੀਕ ਹੈ, ਇੱਦਾਂ ਤਾਂ ਹੋ ਨਹੀਂ ਸਕਦਾ ਨਾ, ਠੀਕ ਹੈ ਨਾ।
ਹੂੰ ਠੀਕ ਹੈ।
ਹੁਣ ਜੇ ਤੁਸੀਂ ਉੱਥੇ ਫੰਕਸ਼ਨ ਤੇ ਗਏ ਹੋ, ਪਹਿਲੀ ਗੱਲ ਤਾਂ ਆਜ਼ਾਦੀ ਦਿਵਸ ਤੁਸੀਂ ਮਨਾਉਣ ਵਾਸਤੇ ਹੈ ਨਾ ਉੱਥੇ ਇਕੱਠੇ ਹੋਏ ਹਨਾ, ਇੱਕ ਝੰਡਾ ਲਹਿਰਾਉਣ ਦੀ ਤੁਸੀਂ ਰਸਮ ਕਰਨੀ ਸੀ ਹਨਾ, ਤੇ ਤੁਸੀਂ ਇੱਕ ਕੁਰਸੀ ਦੀ ਖਾਤਰ, ਉਹ ਵੀ ਕੋਈ ਅਹੁਦਾ ਨਹੀਂ ਹੈਗਾ ਤੇ ਆਮ ਹੀ ਉੱਥੇ ਕੋਈ, ਹਾਂ, ਤੁਸੀਂ ਉੱਥੇ ਇਹ ਇਹ ਬਖੇੜਾ ਖੜਾ ਕਰਦੇ ਹੋ।
ਇਕੱਠੇ ਉਹ ਤਾਂ ਆਮ ਕੁਰਸੀਆਂ ਲੱਗੀਆਂ ਹੁੰਦੀਆਂ।
ਗਲਤੀ ਮਾਈਸਰਖਾਨੇ ਦੀ ਹੈਗੀ ਆ ਜੀ, ਉਹਨੂੰ ਆਪਾਂ ਕਲੀਨ ਚਿੱਟ ਨਹੀਂ ਦੇ ਰਹੇ, ਪਰ ਉਦੋਂ ਵੱਡੀ ਗਲਤੀ ਕਰਨੈਲ ਸਿੰਘ ਪ੍ਰਧਾਨ ਦੀ ਹੈ।
ਹੂੰ
ਉਹ ਇੱਦਾਂ ਕਿੱਦਾਂ ਕਹਿ ਸਕਦਾ ਮੈਂ ਤੀਹ ਲੱਖ ਰੁਪਈਆ ਦੇ ਕੇ ਪ੍ਰਧਾਨਗੀ ਲਈ ਹੈ?
ਹੂੰ
ਜੇ ਤੈਨੂੰ ਇੰਨਾ ਹੀ ਇਹ ਸੀਗਾ ਵੀ ਮਾਈਸਰਖਾਨਾ ਕਰਪਟ ਬੰਦਾ ਵੀ ਮੈਂ ਭਲਾ ਮਾਨਸ ਆ, ਫਿਰ ਉਹ ਉਸ ਵਕਤ ਕਿਉਂ ਨਾ ਬੋਲੇ?
ਹੂੰ
ਇਸੇ ਨੂੰ ਨਾ ਗੁਰਬਾਣੀ ਵਿੱਚ ਗੁਰੂ ਪਾਤਸ਼ਾਹ ਨੇ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਵੇਲਾ ਕਿਹਾ। ਤੁਸੀਂ ਮੌਕੇ ਤੇ ਕਿਉਂ ਨਹੀਂ ਬੋਲਦੇ? ਬਾਅਦ ਵਿੱਚ ਜਦੋਂ
ਬਾਅਦ ਚ ਤਾਂ ਕਿਸੇ ਤੇ ਮਰਜ਼ੀ ਤੁਸੀਂ ਦੋਸ਼ਣ ਲਾ ਸਕਦੇ ਹੋ।
ਕੋਈ ਕੋਈ ਮਤਲਬ ਨਹੀਂ ਇਹਨਾਂ ਗੱਲਾਂ ਦਾ। ਹੁਣ ਮੰਨ ਲਓ ਗੱਲ, ਜਿਹਨੇ ਤੀਹ ਲੱਖ ਰੁਪਈਆ ਲਿਆ ਜੀ, ਤੀਹ ਲੱਖ ਰੁਪਈਆ ਹੁਣ ਮਾਈਸਰਖਾਨੇ 'ਚ ਕੋਈ ਚੈੱਕ ਲਿਆ ਹੋਣਾ ਜਾਂ ਬੈਂਕ ਦੇ ਵਿੱਚ ਡਿਪੋਜ਼ਿਟ ਹੋਣਾ, ਕੋਈ ਕੁਛ ਵੀ ਨਹੀਂ ਹੋਣਾ।
ਹੂੰ
ਉਹ ਤਾਂ ਜੇ ਲਿਆ ਹੋ ਦੋ ਨੰਬਰ 'ਚ ਲਿਆ ਹੋ ਨਾ, ਦੋ ਨੰਬਰ 'ਚ ਅਗਲਾ ਕਿੱਥੇ ਪੈਸੇ ਧਰਦਾ?
ਕਰਦਾ।
ਹੁਣ ਕੋਈ ਵੀਡੀਓ ਬਣਾਊਗਾ? ਇਹ ਤਾਂ ਹੋ ਨਹੀਂ ਸਕਦਾ ਨਾ। ਇਹ ਇਹ ਤਾਂ ਜੇ ਫਸੂਗਾ ਤਾਂ ਕਰਨੈਲ ਸਿੰਘ ਪ੍ਰਧਾਨ ਫਸੂਗਾ। ਉਹਨੂੰ ਪੁੱਛਿਆ ਵੀ ਤੀਹ ਲੱਖ ਵੀ ਤੂੰ ਕਿੱਥੋਂ ਲੈ ਕੇ ਆਇਆ? ਫਿਰ ਤੀਹ ਲੱਖ ਰੁਪਈਆ ਦੇ ਕੇ ਤੂੰ ਪ੍ਰਧਾਨਗੀ ਲਈ ਹੈ, ਫਿਰ ਤੀਹ ਕਰੋੜ ਰੁਪਈਆ ਬਣਾਊਗਾ ਬੰਦਾ।
ਬਿਲਕੁਲ, ਜਦੋਂ ਜਿਹੜਾ ਬੰਦਾ ਕਰਪਸ਼ਨ ਦੇ ਕੇ ਲੱਗਦਾ ਤਾਂ ਉਹ ਨੈਚੁਰਲੀ ਗੱਲ ਹੈ ਵੀ ਉਹ ਉਹਨੇ ਕਰਨਾ ਹੀ ਕਰਨਾ, ਘਪਲੇ ਤਾਂ ਕਰਨੇ ਹੀ ਕਰਨੇ ਆ ਫਿਰ।
ਦੇਖੋ, ਲਾਸਟ ਸਾਲ ਹੈਗਾ ਸਰਕਾਰ ਦਾ, ਤਕਰੀਬਨ ਨੌ ਦਸ ਮਹੀਨੇ ਬਾਕੀ ਹੈ, ਠੀਕ ਹੈ। ਉਦੋਂ ਪਹਿਲਾਂ ਪਹਿਲਾਂ ਵਿਰੋਧੀ ਧਿਰਾਂ ਨੇ, ਜਿਵੇਂ ਕਾਂਗਰਸ ਹੋ ਗਈ ਜਾਂ ਕਾਂਗਰਸ ਅਕਾਲੀ ਹੋ ਗਏ, ਹੁਣ ਜਿਨ੍ਹਾਂ ਬੰਦਿਆਂ ਨੇ ਇਹ ਗੱਲ ਚੱਕੀ ਉਹ ਕੌਣ ਹੈ? ਉਹ ਪੱਤਰਕਾਰ ਕੌਣ ਨੇ? ਸਭ ਨੂੰ ਪਤਾ ਸਾਨੂੰ ਵੀ ਉਹ ਅਕਾਲੀਆਂ ਦੇ ਤੇ ਬਾਦਲ ਕੇ ਪੱਤਰਕਾਰ ਨੇ, ਸੌਰੀ ਕਾਂਗਰਸ ਦੇ ਪੱਤਰਕਾਰ ਨੇ, ਉਹਨਾਂ ਰੌਲਾ ਪਾਇਆ, ਦੂਜਾ ਕੋਈ ਰੌਲਾ ਪਾ ਨਹੀਂ ਰਿਹਾ, ਠੀਕ ਹੈ। ਮੈਂ ਇਹ ਗੱਲ ਨਾ ਤੁਹਾਨੂੰ ਵੀ ਕਹਿ ਦਿੰਦਾ, ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ ਹਨਾ, ਹੁਣ ਮੈਂ ਵੀ ਕਰਦਾ ਹੀ ਹਾਂ ਜੀ, ਪਰ ਮੈਂ ਕੋਈ ਇਸ ਤਰੀਕੇ ਥੋੜ੍ਹੀ ਗੱਲ ਕਰਦਾ, ਜਿਹੜਾ ਬੰਦਾ ਗਲਤ ਹੈ ਆਪਾਂ ਉਹਨੂੰ ਗਲਤ ਨੂੰ ਗਲਤ ਕਹਿ ਦਿੰਦੇ ਹਾਂ। ਤੁਸੀਂ ਜੇ ਸਰਕਾਰ ਦੇ ਖਿਲਾਫ ਕੋਈ ਏਜੰਡਾ ਚਲਾਉਣਾ ਹੈ, ਸਰਕਾਰ ਜਿੱਥੇ ਫੇਲੀਅਰ ਹੈਗੀ ਹੈ, ਤੁਸੀਂ ਉਹਦੀ ਗੱਲਬਾਤ ਕਰੋ, ਪਰ ਨਿਰਪੱਖ ਹੋ ਕੇ ਕਰੋ ਨਾ। ਤੁਸੀਂ ਇੱਕ ਧੜੇ ਦੇ ਇੱਕ ਧਿਰ ਬਣ ਕੇ ਕਰਦੇ ਹੋ। ਹੁਣ ਜਿਹੜਾ ਬੰਦਾ ਬਾਦਲਾਂ ਦੀ ਸਟੇਜ ਤੇ ਖੜਾ, ਬਾਦਲਾਂ ਦੀ ਸਟੇਜ ਤੇ ਖੜਾ, ਉਹ ਤਾਂ ਸ਼ਰੇਆਮ ਪਤਾ ਵੀ ਉਹ ਪੱਤਰਕਾਰ ਉਹਨਾਂ ਦੇ।
ਯਾਨੀ ਜੀ ਇਹ ਜਿਹੜੀ ਗੱਲ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਜਨਮੇਜਾ ਸਿੰਘ ਸੇਖੋਂ ਨੇ ਵੀ ਲਾਈਵ ਹੋ ਕੇ ਇਹ ਗੱਲ ਕੀਤੀ ਹੈ ਹਨਾ ਵੀ ਐਂ ਕਰਕੇ ਪ੍ਰਧਾਨ ਨੇ ਦੋਸ਼ ਲਾਇਆ ਮੈਂ ਸਰਕਾਨੇ ਦੇ ਉੱਤੇ, ਤੇ ਆਮ ਪਬਲਿਕ ਤੇ ਜਾਂ ਆਮ ਲੋਕਾਂ ਦੇ ਉੱਤੇ ਇਸ ਚੀਜ਼ ਦਾ ਕੀ ਅਸਰ ਪਊਗਾ?
ਨਹੀਂ, ਅਸਰ ਕੀ ਪੈਣਾ ਜੀ, ਲੋਕਾਂ ਦੇ ਤਾਂ ਬਸ ਇਹ ਖਬਰਾਂ ਹੁੰਦੀਆਂ ਨੇ ਦੋ ਚਾਰ ਦਿਨ ਦੀਆਂ, ਠੀਕ ਹੈ। ਜਿਨ੍ਹਾਂ ਲੋਕਾਂ ਨੇ ਵੋਟ ਪਾਉਣੀ ਆ ਉਹਨਾਂ ਨੇ ਇੱਕ ਮੁੱਦੇ ਦੇਖ ਕੇ ਤਾਂ ਵੋਟ ਪਾਉਣੀ ਨਹੀਂ। ਪਹਿਲਾਂ ਕਿਹੜਾ ਮੁੱਦੇ ਦੇਖੇ, ਹੁਣ ਕਿਹੜਾ ਮੁੱਦੇ ਦੇਖਣਗੇ? ਇੱਥੇ ਭੇਡ ਚਾਲ ਚੱਲਦੀ ਆ ਸਾਡੇ ਹਨਾ, ਉਹ ਬੀਬੀਆਂ ਨੂੰ ਛੂਟ ਚਾਹੀਦਾ ਹੁੰਦਾ ਉਹ ਮਿਲ ਜਾਣਾ, ਬੰਦਿਆਂ ਨੂੰ ਛਾਪ ਚਾਹੀਦੀ ਹੁੰਦੀ ਹੈ, ਭੁੱਕੀ ਮਿਲ ਜਾਣੀ ਹੈ, ਪੰਜ ਸੱਤ ਹਜ਼ਾਰ ਰੁਪਇਆ ਮਿਲ ਜਾਣਾ, ਇੱਥੇ ਵੋਟਾਂ ਪੈਂਦੀਆਂ ਨੇ।
ਜੇ ਫਿਰ ਆਪਾਂ ਚੋਣਾਂ ਦੀ ਗੱਲ ਕਰ ਲਈਏ, ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਆਮ ਆਦਮੀ ਪਾਰਟੀ ਦਾ? ਚਲੋ ਪਹਿਲਾਂ ਤਾਂ ਵੇਵ ਸੀ, ਤੁਸੀਂ ਮੰਨਦੇ ਹੋ ਵੀ ਚਲੋ ਲੋਕ ਨਾਰਾਜ਼ ਸੀ ਦੋਨੇ ਪਾਰਟੀਆਂ ਤੋਂ ਤੇ ਇਹਨਾਂ ਨੂੰ ਵੋਟ ਪੈ ਗਈ, ਤੇ ਹੁਣ ਕਿਵੇਂ ਦੇਖਦੇ ਹੋ ਫਿਰ ਤੁਸੀਂ?
ਦੇਖੋ, ਆਮ ਆਦਮੀ ਪਾਰਟੀ ਨੂੰ ਬਾਅਦ ਵਿੱਚ ਦੇਖਿਓ, ਪਹਿਲਾਂ ਤੁਸੀਂ ਕਾਂਗਰਸ ਦਾ ਤੇ ਅਕਾਲੀਆਂ ਦਾ ਰਵੱਈਆ ਦੇਖਣਾ ਪੈਣਾ। ਉਹ ਗਰਾਊਂਡ ਲੈਵਲ ਤੇ ਉਹ ਕਰਦੇ ਆ, ਉਹਨਾਂ ਦਾ ਨਿਕਲਿਆ ਪਿਆ ਜਲੂਸ ਇਸ ਵਕਤ, ਠੀਕ ਹੈ। ਜੇ ਉਹਨਾਂ ਦੇ ਹੱਥ ਪੱਲੇ ਕੁਛ ਹੋਊਗਾ ਤੁਸੀਂ ਡੈਮੇਜ ਫੇਰ ਹੀ ਕਰ ਸਕਦੇ ਨਾ, ਜਦੋਂ ਉਹਨਾਂ ਲਈ ਤਾਂ ਤੁਸੀਂ ਕਰ ਹੀ ਨਹੀਂ ਸਕਦੇ, ਠੀਕ ਹੈ। ਹੁਣ ਮੈਂ ਜਿਹੜੀ ਗੱਲ ਮੈਂ ਕਹਿਣਾ ਹੁੰਦਾ ਹਨਾ, ਮੈਨੂੰ ਇਹ ਨਹੀਂ ਮਤਲਬ ਹੈਗਾ ਵੀ ਕਿਹਦੇ ਸਰਕਾਰ ਬਣੇ, ਮੈਂ ਤਾਂ ਭਾਵੇਂ ਇੱਥੇ ਬੀਜੇਪੀ ਵੀ ਆਵੇ, ਸਾਡੇ ਪੰਜਾਬ ਦੇ ਲੋਕ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਨੇ ਉਹਨਾਂ ਦੀ ਮੰਗ ਰੱਖਣ।
ਉਹਨਾਂ ਦੀ ਗੱਲ ਕਰਨ, ਫਿਰ ਗੱਲ ਬਣਨੀ ਹੈ। ਹੁਣ ਜੇ ਤੁਸੀਂ ਬਾਹਾਂ ਕੁਹਾੜੀ ਫੇਰ ਇਹੀ ਰੱਖਣੀ ਹੈ, ਕੋਈ ਮੁੱਦਾ ਤੁਹਾਡੇ ਕੋਲ, ਵਿਜ਼ਨ ਤਾਂ ਤੁਹਾਡੇ ਕੋਲ ਹੈ ਨਹੀਂ ਗਾ ਪੰਜਾਬ ਲਈ। ਹੁਣ ਇੱਥੇ ਤੁਸੀਂ ਭਗਵੰਤ ਮਾਨ ਦੀ ਗੱਲ ਬਾਅਦ ਵਿੱਚ ਕਰ ਲਿਓ, ਉਹ ਆਵੇ ਨਾ ਆਵੇ, ਵੈਸੇ ਮੈਂ ਤਾਂ ਮੋਹਰ ਲਾਈ ਹੈ ਵੀ ਉਹ ਬੰਦਾ ਰਿਪੀਟ ਕਰੂਗਾ, ਠੀਕ ਹੈ। ਹੁਣ ਕਰੂਗਾ ਕਿਉਂ? ਨਾ ਤਾਂ ਅਕਾਲੀਆਂ ਦੇ ਹੱਥ ਪੱਲੇ ਕੁਛ ਹੈਗਾ, ਨਾ ਕਾਂਗਰਸੀਆਂ ਦੇ ਹੈਗਾ। ਹੁਣ ਤੁਸੀਂ ਕਾਂਗਰਸ ਦੇ ਬੁਲਾਰੇ ਦੇਖੋ ਕੀ ਕੁਛ ਕਰਦੇ, ਕੋਈ ਸਟੇਜ ਤੇ ਬੋਲਣ ਵਾਲੀ ਕੋਈ ਲਿਆਕਤ ਉਹਨਾਂ ਕੋਲ ਹੈਗੀ ਹੈ ਕੋਈ ਪੰਜਾਬ ਦੇ ਲੋਕਾਂ ਲਈ?
ਹੂੰ ਬਿਲਕੁਲ।
ਕਿੱਦਾਂ ਬੰਦੇ ਡਰਾਮੇ ਕਰ ਰਹੇ ਨੇ। ਹੁਣ ਰਾਜਾ ਵੜਿੰਗ ਹੈ, ਉਹ ਕੀ ਕਰਦਾ? ਪ੍ਰਤਾਪ ਬਾਜਵਾ ਕੀ ਕਰਦੇ? ਸੁਖਬੀਰ ਬਾਦਲ ਕੀ ਕਰਦਾ? ਸੁਖਬੀਰ ਕੋਲ ਤਾਂ ਬੁਲਾਰੇ,
ਉਹਨਾਂ ਦੇ ਸਾਰਿਆਂ ਦੇ ਜਵਾਨਾਂ ਹੀ ਤਤਲਾਈ ਜਾਂਦੀਆਂ ਨੇ।
ਮੈਂ ਕਹਿੰਦਾ ਸੁਖਬੀਰ ਨੂੰ ਇੱਥੋਂ ਤੱਕ ਲੋੜ ਪੈ ਗਈ ਵੀ ਉਹ ਜਿਹੜਾ ਗੋਪੀ ਭਲਾਈ ਵਾਲਾ ਉਹਨੂੰ ਸਟੇਜ ਤੇ, ਅਕਾਲੀ ਦਲ ਸਟੇਜ ਤੇ ਬੁਲਾਈ ਜਾਂਦੇ ਆ, ਠੀਕ ਹੈ।
ਹਾਂ।
ਲੈ ਫਿਰ ਉਹਨੂੰ ਪੱਲੇ ਪੱਲੇ ਕੀ ਹੈ ਜੀ, ਠੀਕ ਹੈ ਨਾ?
ਅੱਛਾ, ਇੱਕ ਗੱਲ ਹੋਰ ਦੱਸੋ ਗਿਆਨੀ ਜੀ, ਜਿਵੇਂ ਹੁਣ ਬੀਜੇਪੀ ਹੈ, ਅਕਾਲੀ ਦਲ ਤੇ ਬੀਜੇਪੀ ਦਾ ਦੋ ਹਜ਼ਾਰ ਸਤਾਈ ਸਮਝੌਤਾ ਹੋਊਗਾ?
ਨਹੀਂ, ਸਮਝੌਤਾ ਤਾਂ ਹੋਣ ਨੂੰ ਕੋਈ ਵੱਡੀ ਗੱਲ ਨਹੀਂ, ਪਰ ਮੈਨੂੰ ਨਹੀਂ ਲੱਗਦਾ। ਉਹ ਉਹਦਾ ਉਹਦਾ ਰੀਜ਼ਨ ਇਹ ਹੈ ਜੀ, ਬੀਜੇਪੀ ਸਟਰੋਂਗ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ, ਠੀਕ ਹੈ।
ਰੀਜ਼ਨ ਰੀਜ਼ਨ
ਵੋਟ ਬੈਂਕ ਜਿਹੜਾ ਨਾ ਕਾਫੀ ਸਟਰੋਂਗ ਹੋਇਆ। ਹੁਣ ਉਹ ਜੇ ਸਮਝੌਤਾ ਕਰਨਗੇ, ਹੁਣ ਤੁਸੀਂ ਇਹ ਲਾ ਲਓ, ਮੈਂ ਇੱਕ ਡਾਇਲੋਗ ਬਣਾਇਆ ਸੀ ਵੀ ਹੁਣ ਉਹ ਅਕਾਲੀਆਂ ਦੇ ਪਿਓ ਬਣ ਕੇ ਆਉਣਗੇ।
ਠੀਕ ਹੈ।
ਪਿਓ ਬਣ ਕੇ ਦਾ ਮਤਲਬ ਕੀ ਹੈ ਵੀ ਅੱਗੇ ਅਕਾਲੀਆਂ ਨੇ ਸੀਟਾਂ ਦਿੱਤੀਆਂ ਸੀ ਉਹਨਾਂ ਨੂੰ ਬੀਜੇਪੀ ਨੂੰ ਵੀਹ ਬਾਈ, ਹੁਣ ਉਹ ਕਹਿਣਗੇ ਸਾਡੇ ਸਾਡੇ ਕੋਲੋਂ ਵੀਹ ਪੱਚੀ ਲੈ ਲਓ, ਠੀਕ ਹੈ ਨਾ, ਇਹੀ ਗੱਲ ਹੈ ਨਾ।
ਹੂੰ
ਫਿਰ ਅਗਲੇ ਕਹਿਣਗੇ ਵੀ ਮੁੱਖ ਮੰਤਰੀ ਸਾਡਾ ਉਹ। ਸਭ ਤੋਂ ਵੱਡੀ ਗੱਲ ਇਹ ਹੈ, ਬੀਜੇਪੀ ਨੇ ਰਵਨੀਤ ਬਿੱਟੂ ਨੂੰ ਕਿਉਂ ਹਰੇ ਹੋਏ ਨੂੰ ਮੰਤਰੀ ਬਣਾਇਆ? ਉਹ ਚਿਹਰਾ ਬਣਾਉਣਾ ਚਾਹੁੰਦੇ ਆ ਪੰਜਾਬ ਦਾ, ਠੀਕ ਹੈ। ਸੇਮ ਕਾਪੀ, ਡਿਟੋ ਕਾਪੀ ਜਿਹੜੀ ਮੁੱਖ ਮੰਤਰੀ ਬੇਅੰਤ ਸਿੰਘ ਦੀ ਸੀ, ਉਹ ਉਹ ਉੱਥੇ ਲਿਆਉਣਾ ਚਾਹੁੰਦੇ ਆ। ਉਹ ਲੋਕਾਂ ਦੇ ਵਿੱਚ ਉਹ ਦਹਿਸ਼ਤ ਪਾਈ ਹੋਈ ਹੈ, ਡਰ ਪਾਇਆ ਹੋਇਆ ਵੀ ਅੱਤਵਾਦ ਦਾ ਜਿਹੜਾ ਦੌਰਾ ਦੁਬਾਰੇ ਆ ਸਕਦਾ, ਵੀ ਉਸ ਤਰੀਕੇ ਨਾਲ ਉਸ ਮਾਹੌਲ ਨੂੰ ਨੱਥ ਪਾਉਣ ਵਾਸਤੇ ਸਾਨੂੰ ਇਹੋ ਜਿਹਾ ਬੰਦਾ ਚਾਹੀਦਾ।
ਇੱਕ ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ ਨੇ, ਕਿਵੇਂ ਦੇਖਦੇ ਉਹਨਾਂ ਨੂੰ?
ਨਰਿੰਦਰ ਮੋਦੀ ਜੀ ਆ ਰਹੇ, ਮੈਂ ਇਸ ਵਿਸ਼ੇ ਤੇ ਆਪਣੇ ਚੈਨਲ ਤੇ ਵੀ ਗੱਲ ਕਰੂੰਗਾ ਅੱਜ। ਮੈਂ ਤਾਂ ਜਿਹੜੇ ਸਾਡੇ ਲੀਡਰ ਨੇ ਨਾ, ਉਹਨਾਂ ਨੂੰ ਇਹ ਬੇਨਤੀ ਕਰਨੀ ਹੈ ਵੀ ਪਹਿਲਾਂ ਵੀ ਉਹ ਆਏ ਸੀ, ਚੰਨੀ ਨੇ ਪੰਗਾ ਲੈ ਲਿਆ ਸੀ ਐਵੇਂ ਹਨਾ, ਦੁਸ਼ਮਣਬਾਜ਼ੀ ਲਾ ਕੇ ਉੱਥੇ ਸਿਕਿਉਰਿਟੀ ਪਰਪਸ ਦਾ ਵੀ ਦੀ ਪ੍ਰੋਬਲਮ ਪ੍ਰੋਬਲਮ ਆ ਗਈ ਸੀ ਨਾ, ਚੰਨੀ ਨੂੰ ਚੰਡੀਗੜ੍ਹ ਤੱਕ ਜੋ ਬਹੁਤ ਕੁਝ ਕਰਨਾ ਪਿਆ।
ਬਣਾ ਲਿਆ ਮੁੱਦਾ, ਮੁੱਦਾ ਬਣਾ ਲਿਆ ਸੀ।
ਚਲੋ ਉਸ ਪਾਸੇ ਨਹੀਂ ਮੈਂ ਜਾਣਾ। ਵੀ ਉਹਨਾਂ ਨੇ ਡੇਰਾ ਬੱਲ ਬੱਲਾਂ ਡੇਰੇ ਚ ਆਉਣਾ, ਠੀਕ ਹੈ, ਉਹ ਵੋਟ ਬੈਂਕ ਹੈ ਬਹੁਤ ਵੱਡਾ, ਇਹ ਸਭ ਨੂੰ ਪਤਾ ਹੀ ਹੈ, ਐਸੀ ਜਿਹੜੀ ਕੈਟਾਗਰੀ ਉਹਦੀ ਵੋਟ ਉੱਥੇ ਬਹੁਤ ਹੈ, ਠੀਕ ਹਾਂ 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 ਤੇ ਉਹ ਆ ਰਹੇ ਨੇ।
ਰਵਿਦਾਸ ਜੀ ਦੇ ਜਨਮ ਦਿਨ ਤੇ ਆ ਰਹੇ ਨੇ।
ਜੇ ਪੰਜਾਬ ਲਈ ਕੋਈ ਮੰਗ ਹੈਗੀ ਆ ਤਾਂ ਤੁਸੀਂ ਉੱਥੇ ਰੱਖ ਲਓ, ਸਾਡਾ ਹੱਕ ਹੈ। ਪੰਜਾਬ ਜਿਹੜਾ ਹੈਗਾ ਇਹ ਭਾਰਤ ਦਾ ਹਿੱਸਾ ਹੈਗਾ, ਉਹਨਾਂ ਦੇ ਕੋਲੋਂ ਉਹ ਮੰਗ ਤੁਸੀਂ ਰੱਖੋ ਵੀ ਸਾਨੂੰ ਪੰਜਾਬ ਲਈ ਆਹ ਚਾਹੀਦਾ। ਰੌਲਾ ਪਾ ਕੇ ਤੁਸੀਂ ਵਾਪਸ ਮੋੜੋਗੇ, ਤੰਜਬਾਜ਼ੀ ਕਰੋਗੇ, ਉਹਦਾ ਕੋਈ ਮਤਲਬ ਕੋਈ ਨਹੀਂ, ਠੀਕ ਹੈ। ਅਕਸਰ ਪੰਜਾਬ ਦੇ ਲੋਕਾਂ ਨੇ ਚੱਲ ਵੋਟਾਂ ਨਹੀਂ ਪਾਈਆਂ, ਆਪਾਂ ਮੰਨ ਲੈਣਾ, ਪੂਰੇ ਭਾਰਤ ਵਿੱਚ ਵੋਟਾਂ ਪਾ ਕੇ ਪ੍ਰਧਾਨ ਮੰਤਰੀ ਬਣਾਇਆ ਉਹਨਾਂ ਨੂੰ, ਜੇ ਆਉਂਦੇ welcome ਕਰੋ, ਠੀਕ ਹੈ। ਜੇ ਤੁਹਾਡਾ ਕੋਈ ਮੁੱਦਾ ਹੈਗਾ, ਮੰਗ ਹੈਗੀ, ਉਹ ਰੱਖ ਦਿਓ, ਰੌਲਾ ਪਾਉਣ ਦਾ ਫਾਇਦਾ ਕੋਈ ਨਹੀਂ।
ਆ ਪਿਛਲੇ ਵਾਰੀ ਵੀ ਰੌਲਾ ਪਾ ਕੇ ਨੁਕਸਾਨ ਹੀ ਉਠਾਇਆ, ਕਿਉਂਕਿ ਪਰ ਐਜ ਪ੍ਰਾਈਮ ਮਿਨਿਸਟਰ ਕੁਛ ਨਾ ਕੁਛ ਇੰਡੀਆ ਨੂੰ ਦੇ ਕੇ ਜਾਂਦੇ, ਪੰਜਾਬ ਨੂੰ ਕੁਛ ਦੇ ਕੇ ਜਾਣਾ ਸੀ ਉਹਨਾਂ ਨੇ।
ਤੁਸੀਂ ਇਹ ਲਾ ਲਓ, ਜਿਹੜਾ ਪਿਛਲੀ ਵਾਰ ਰੌਲਾ ਪਿਆ ਸੀ ਉਹ ਉਹ ਸਭ ਤੋਂ ਵੱਡਾ ਐਕਸ਼ਨ ਚੰਨੀ ਤੇ ਹੋਇਆ। ਹੁਣ ਚੰਨੀ ਨੂੰ ਪਹਿਲਾਂ ਕਹਿੰਦੇ ਸੀ ਨਾ ਕਿ ਮੁੱਖ ਮੰਤਰੀ ਫਲਾਣਾ ਧਮਕਾ, ਹੁਣ ਮੈਨੂੰ ਇਦਾਂ ਲੱਗਦਾ ਕਿਤੇ ਟਿਕਟ ਨਾ ਕੱਟੀ ਜਾਵੇ, ਜਿਹੜੀ ਕਲਾਸ ਲੱਗੀ ਹੈ ਨਾ, ਰਾਹੁਲ ਗਾਂਧੀ ਨੇ ਸੱਦ ਕੇ, ਤੁਹਾਨੂੰ ਪਤਾ ਇਸ ਚੀਜ਼ ਦਾ, ਜਿਹੜੀ ਕਲਾਸ ਲੱਗੀ ਹੈ ਉਹ ਖਤਰੇ 'ਚ ਹੈ, ਠੀਕ ਹੈ ਨਾ।
ਹੂੰ
ਕਾਰਨ ਕੀ ਹੈ? ਤੁਸੀਂ ਯਾਰ ਬਰਾਦਰੀ ਤੌਰ ਤੇ ਹਨਾ ਕਿਸੇ ਨੂੰ ਟਾਰਗੇਟ ਕਰਦੇ ਹੋ, ਇਹ ਇਸੇ ਕਰਕੇ ਤਾਂ ਪੰਜਾਬ ਦਾ ਬੇੜਾ ਗਰਕ ਹੋਇਆ। ਇੱਥੇ ਤੁਸੀਂ ਨਾ ਕੋਈ ਮਜ਼ਹਬ ਦੀ, ਕੋਈ ਧਰਮ ਦੀ, ਕੋਈ ਬਰਾਦਰੀ ਦੀ ਗੱਲ ਨਾ ਕਰੋ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਪੰਜਾਬ ਦੇ ਮੁੱਦੇ ਕੀ ਨੇ, ਉਹਨਾਂ ਮੁੱਦਿਆਂ ਤੇ ਗੱਲ ਕਰੋ ਤਾਂ ਗੱਲ ਬਣ ਜਾਊਗੀ। ਇਸ ਵਕਤ ਮੈਂ ਕੋਈ ਚਾਪਲੂਸੀ ਨਹੀਂ ਕਰਦਾ, ਐਸ ਵਾਈ ਐਲ ਤੇ ਗੱਲ ਕਰੀ ਭਗਵੰਤ ਮਾਨ ਨੇ, ਠੀਕ ਹੈ, ਕਿੱਡਾ ਵੱਡਾ ਮੁੱਦਾ ਹੈ। ਉਹ ਕਹਿੰਦਾ ਵੀ ਅਸੀਂ ਰਲ ਮਿਲ ਕੇ ਹੱਲ ਕਰਾਂਗੇ, ਠੀਕ ਹੈ, ਸਾਨੂੰ ਪਾਣੀ ਦੀ ਜ਼ਰੂਰਤ ਹੈ, ਸਾਡਾ ਪਹਿਲਾ ਹੱਕ ਹੈ, ਜੇ ਬਚਦਾ ਤੁਹਾਨੂੰ ਅਸੀਂ ਦੇ ਦਿਆਂਗੇ, ਠੀਕ ਹੈ। ਇੱਦਾਂ ਕਿਸੇ ਲੀਡਰ ਨੇ ਬਿਆਨ ਦਿੱਤਾ? ਇਹ ਆਪਸ ਵਿੱਚ ਲੜਾਈ ਗਏ ਨੇ।
ਯਾਨੀ ਜੀ ਇੱਕ ਗੱਲ ਦੱਸੋ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜਾ ਰਹੇ ਨੇ, ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਬਾਰੇ ਕੋਈ ਐਲਾਨ ਵਗੈਰਾ ਕਰ ਸਕਦੇ?
ਨਹੀਂ, ਕਰਨ ਨੂੰ ਕੀ ਹੈ ਜੀ, ਕਰ ਸਕਦੇ ਆ, ਬਹੁਤ ਕੁਝ ਹੋ ਸਕਦਾ। ਜੇ ਤੁਸੀਂ ਦੇਖੋ, ਜਦੋਂ ਉਹ ਸ਼ਰੇਆਮ ਕਹਿੰਦੇ, ਅਮਿਤ ਸ਼ਾਹ ਦਾ ਬਿਆਨ ਆਇਆ ਹੋਇਆ, ਠੀਕ ਹੈ, ਤੇ ਉਹ ਮੋਦੀ ਸਾਹਿਬ ਦਾ ਆਪਦਾ ਬਿਆਨ ਹੈ, ਉਹ ਕਹਿੰਦੇ ਵੀ ਜਿਹੜਾ ਕੰਮ ਹੈ ਸਾਨੂੰ ਦੱਸੋ, ਪੰਜਾਬ ਲਈ ਕੀ ਚਾਹੀਦਾ ਸਾਨੂੰ ਦੱਸੋ। ਜੇ ਤਾਂ ਤੁਸੀਂ ਉੱਥੇ ਉਹ ਚੀਜ਼ ਮੰਗਦੇ ਹੋ, ਤੁਹਾਨੂੰ ਨਹੀਂ ਦਿੰਦੇ, ਫਿਰ ਤੁਸੀਂ ਕਹਿ ਦਿਓ ਹੁਣ ਇਹ ਮੁੱਦਾ ਸਾਡਾ ਪੰਜਾਬ ਦਾ, ਸਿੱਖ ਕੌਮ ਦਾ ਮੁੱਦਾ ਹੈ, ਤੁਸੀਂ ਇਹ ਰੱਖ ਸਕਦੇ ਹੋ ਵੀ ਹਾਂ ਜੀ ਕਰੋ। ਅਗਲੇ ਜੇ ਚਾਹੁੰਦੇ ਆ ਵੀ ਸਾਡੀ ਸਰਕਾਰ ਬਣਾਓ, ਤੇ ਵੀ ਸਾਡਾ ਮੇਨ ਮੁੱਦਾ ਤਾਂ ਇਹੀ ਹੈ ਨਾ, ਬੰਦੀ ਸਿੰਘਾਂ ਦੀ ਰਿਹਾਈ ਲਾ ਲਓ, ਠੀਕ ਹੈ, ਨਸ਼ਿਆਂ ਦੀ ਗੱਲ ਕਰ ਲਓ, ਬੇਰੁਜ਼ਗਾਰੀ ਲਾ ਲਓ, ਠੀਕ ਹੈ, ਜੇ ਚੰਡੀਗੜ੍ਹ ਪੰਜਾਬ ਨੂੰ ਦੇਣਾ, ਇਹ ਮੁੱਦੇ ਹੈ। ਜਦੋਂ ਪਹਿਲਾਂ ਪੰਗਾ ਪਿਆ ਸੀ ਨਾ, ਜਾਂ ਮੋਦੀ ਸਾਹਿਬ ਮੁੜ ਕੇ ਗਏ ਨੇ, ਉਦੋਂ ਸ਼ਾਇਦ ਇਹ ਐਲਾਨ ਹੋਣਾ ਸੀ, ਸ਼ਾਇਦ ਹੋਣਾ ਸੀ, ਇਹ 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 ਲੱਗਦਾ ਸੀ ਮੈਨੂੰ ਹਨਾ, ਪਰ ਉਹ
ਐਤਕੀ ਉਮੀਦ ਹੈ ਫਿਰ?
ਨਹੀਂ, ਦੇਖੋ ਸੈਂਟਰ ਦੇ ਹੱਥ ਵਿੱਚ ਹੈ ਜੀ, ਕਰ ਸਕਦੇ, ਕਰਨ ਨੂੰ ਕੀ ਹੈ ਜੀ, ਨਾਲੇ ਉਹਨਾਂ ਨੇ ਕਿਹੜਾ ਕੋਲੋਂ ਦੇਣਾ। ਜਿਹੜਾ ਜਿਹੜਾ ਚੰਡੀਗੜ੍ਹ ਹੈ ਜੀ, ਉਹ ਪੰਜਾਬ ਦੇ ਪਿੰਡ ਉਜਾੜ ਕੇ, ਮੁੱਲ ਖਰੀਦ ਕੇ ਚੰਡੀਗੜ੍ਹ ਵਸਾਇਆ ਹੋਇਆ, ਫੇਰ ਬਣਿਆ ਹੋਇਆ, ਸਾਡਾ ਹੱਕ ਹੈ ਉੱਥੇ।
ਹਾਂ, ਫੇਰ ਬਣਿਆ ਜੀ। ਇਹਨਾਂ ਤਮਾਮ ਗੱਲਾਂ ਦੀ ਜਾਣਕਾਰੀ ਸਾਨੂੰ ਗਿਆਨੀ ਬੂਟਾ ਸਿੰਘ ਜੀ ਨੇ ਦਿੱਤੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।